ਅੱਗੇ ਵਧਾਂਗੇ ਤਾਂ ਵਕਫ਼ ਐਕਟ ਦੇ ਵਿੱਚ ਵੱਡੀ ਸੋਧ ਦੀ ਤਿਆਰੀ ਦੇ ਵਿੱਚ ਹੈ ਕੇਂਦਰ ਸਰਕਾਰ। ਅੱਜ ਸੰਸਦ ਦੇ ਵਿੱਚ ਦੱਸਦੇ ਕਿ ਬਿੱਲ ਪੇਸ਼ ਹੋ ਸਕਦਾ ਹੈ। ਤਾਂ ਬੋਰਡ ਦੇ ਅਧਿਕਾਰਾਂ ਤੇ ਕਾਰਜ ਪ੍ਰਣਾਲੀ ਦੇ ਵਿੱਚ ਵੱਡਾ ਬਦਲਾਅ ਹੋ ਸਕਦਾ। All India Muslim Personal Law Board ਯਾਨੀ ਕਿ A I M P B M P L B ਤਾਂ ਨੇ ਵਕਫ਼ ਐਕਟ ਦੇ ਵਿੱਚ ਬਦਲਾਅ ਦਾ ਵਿਰੋਧ ਕੀਤਾ ਹੈ। ਤਾਂ ਵਕਫ਼ ਐਕਟ ਦੇ ਵਿੱਚ ਕੋਈ ਬਦਲਾਅ ਕਬੂਲ ਨਹੀਂ ਹੈ, ਉਹਨਾਂ ਨੇ ਕਿਹਾ ਹੈ। ਤਾਂ waqf board ਦਰਅਸਲ ਉਹ ਬੋਰਡ ਹੈ ਜਿਸ ਦੇ ਵਿੱਚ ਜੇਕਰ ਕੋਈ ਆਪਣੀ ਸੰਪਤੀ ਰਾਸ਼ੀ ਜਿਹੜੀ ਹੈ ਦਾਨ ਕਰਨਾ ਚਾਹੁੰਦਾ ਤਾਂ ਉਹ waqf board ਦੇ ਖਾਤੇ ਵਿੱਚ ਆ ਜਾਂਦੀ ਹੈ ਔਰ ਇਸ ਦੇ ਚਲਦੇ ਜਿਹੜਾ ਹੈ ਉਹ ਹੁਣ ਸੋਧ ਦੀ ਤਿਆਰੀ ਕੀਤੀ ਜਾ ਰਹੀ ਹੈ। ਤਾਂ ਸੋਧ ਜਿਹੜੀ ਹੈ ਉਹ ਕੀਤੀ ਜਾਏਗੀ ਔਰ ਇਹ ਸੰਭਵਤਾ ਮੰਨੀ ਜਾ ਰਹੀ ਹੈ। ਦੇਖਣਾ ਹੋਏਗਾ ਕਿਉਂਕਿ ਬਿੱਲ ਜਿਹੜਾ ਹੈ ਪੇਸ਼ ਹੋ ਸਕਦਾ ਹੈ ਅੱਜ ਔਰ ਅੱਗੇ ਜੇਕਰ ਬਿੱਲ ਪੇਸ਼ ਹੋ ਕੇ ਪਾਸ ਹੁੰਦਾ ਹੈ ਤਾਂ ਫਿਰ ਰਾਜ ਸਭਾ ਦੇ ਵਿੱਚ ਆਏਗਾ। ਜੇਕਰ ਕੋਈ ਵਿਅਕਤੀ ਦੱਸਦੇ ਕਿ ਅੱਲਾ ਜਾਂ ਇਸਲਾਮ ਦੇ ਨਾਂ ਤੇ ਕੋਈ ਸੰਪਤੀ ਜਾਂ ਪੈਸਾ ਦਾਨ ਕਰਦਾ ਹੈ, ਉਸ ਦੀ ਦੇਖ ਰੇਖ waqf board ਕਰਦਾ ਹੈ ਔਰ waqf board ਇਸ ਸੰਪਤੀ ਨੂੰ ਸ਼ਰੀਆ ਦੇ ਨਿਯਮ ਦੇ ਮੁਤਾਬਿਕ ਇਨਵੈਸਟ ਕਰਦਾ ਹੈ। ਇਨਵੈਸਟਮੈਂਟ ਤੋਂ ਮਿਲਣ ਵਾਲਾ ਜਿਹੜਾ ਰਿਟਰਨ ਹੁੰਦਾ ਹੈ ਉਸ ਨੂੰ ਸਿੱਖਿਆ, ਸਿਹਤ, ਆਪਦਾ, ਗਰੀਬ ਕਲਿਆਣ ਜਿਹੇ ਜਨਹਿਤ ਦੇ ਕੰਮਾਂ ਦੇ ਵਿੱਚ ਖਰਚ ਕੀਤਾ ਜਾਂਦਾ ਹੈ। ਔਰ ਦੇਸ਼ ਦੇ ਵਿੱਚ ਹਾਲ ਹੀ ਦੀ ਗੱਲ ਕੀਤੀ ਜਾਵੇ ਤਾਂ ਤੀਹ waqf board ਨੇ। ਸਰਕਾਰੀ ਅੰਕੜਿਆਂ ਦੇ ਮੁਤਾਬਿਕ ਦੇਸ਼ ਭਰ ਦੇ ਵਿੱਚ ਵਕਫ ਦੀ ਜਿਹੜੀ ਸੰਪਤੀ ਹੈ ਉਹ ਅੱਠ ਦਸ਼ਮਲਵ ਸੱਤ ਸਿਫਰ ਲੱਖ ਸੰਪਤੀਆਂ ਔਰ ਨੌਂ ਦਸ਼ਮਲਵ ਚਾਰ ਸਿਫਰ ਲੱਖ ਏਕੜ ਜ਼ਮੀਨ ਦੇ ਵਿੱਚ ਫੈਲੀ ਹੋਈ ਹੈ। ਅੱਗੇ ਵਧਦੇ ਹਾਂ ਤਾਂ ਐਮਸੀਡੀ ਦੇ ਵਿੱਚ ਉਹ ਐਲਡਰਮੈਨ ਦੀ ਨਿਯੁਕਤੀ ਦਾ ਮਾਮਲਾ ਹੈ ਔਰ ਮਾਮਲੇ ਤੇ supreme court ਅੱਜ ਸੁਣਵਾਈ ਕਰੇਗਾ, ਯਾਨੀ ਕਿ ਫੈਸਲਾ ਜਿਹੜਾ ਹੈ ਉਹ ਸੰਭਵ ਮੰਨਿਆ ਜਾ ਰਿਹਾ ਹੈ। ਅੱਜ ਫੈਸਲਾ ਸੁਣਾਵੇਗਾ supreme court ਦਾ। ਦਿੱਲੀ ਸਰਕਾਰ ਨੇ ਦਾਖਲ ਕੀਤੀ ਹੈ ਪਟੀਸ਼ਨ। ਐਮਸੀਡੀ ਦੇ ਵਿੱਚ ਨਿਯੁਕਤੀ ਦੇ ਅਧਿਕਾਰ ਵਾਲੇ ਐਲਜੀ ਦੇ ਫੈਸਲੇ ਨੂੰ ਚੁਣੌਤੀ ਦਿੱਤੀ ਹੈ। ਤਾਂ ਐਲਜੀ ਨੇ ਮਨਮਾਨੇ ਢੰਗ ਦੇ ਨਾਲ ਨਿਯੁਕਤੀਆਂ ਕੀਤੀਆਂ ਨੇ। ਦਿੱਲੀ ਸਰਕਾਰ ਦਾ ਇਹ ਕਹਿਣਾ ਹੈ ਐਲਡਰਮੈਨ ਪੂਰੇ ਸ਼ਹਿਰ ਦਾ ਨੁਮਾਇੰਦਾ ਹੁੰਦਾ ਹੈ। ਕੌਂਸਲਰਾਂ ਦੀ ਜਵਾਬਦੇਹੀ ਸਿਰਫ ਉਹਨਾਂ ਦੇ ਵਾਰਡ ਤੱਕ ਹੁੰਦੀ ਹੈ, ਪਰ ਐਲਡਰਮੈਨ ਦੀ ਜਵਾਬਦੇਹੀ ਪੂਰੇ ਮਿਊਨਿਸਪਲ ਏਰੀਆ ਦੇ ਵਿੱਚ ਹੁੰਦੀ ਹੈ। ਐਮਸੀਡੀ ਦੇ ਵਿੱਚ ਦਸ ਐਲਡਰਮੈਨ ਨਿਯੁਕਤ ਕੀਤੇ ਜਾਂਦੇ ਨੇ। ਤੁਹਾਨੂੰ ਦੱਸ ਦਈਏ ਕਿ ਦਿੱਲੀ ਮਿਊਨਿਸਪਲ ਕਾਰਪੋਰੇਸ਼ਨ ਐਕਟ ਉੱਨੀ ਸੌ ਸਤਵੰਜਾ ਦੇ ਮੁਤਾਬਿਕ ਐਲਜੀ ਦਿੱਲੀ ਨਗਰ ਨਿਗਮ ਅਤੇ ਪੱਚੀ ਸਾਲ ਤੋਂ ਵੱਧ ਉਮਰ ਦੇ ਦਸ ਲੋਕਾਂ ਨੂੰ ਐਲਡਰਮੈਨ ਦੇ ਵਜੋਂ ਨਿਯੁਕਤ ਕਰ ਸਕਦਾ ਹੈ। ਹਾਲਾਂਕਿ ਦਿੱਲੀ ਸਰਕਾਰ ਨੇ ਦਾਅਵਾ ਕੀਤਾ ਹੈ ਕਿ ਸੰਵਿਧਾਨ ਦੇ ਤਹਿਤ ਨਿਯੁਕਤੀ ਦਾ ਅਧਿਕਾਰ ਸਰਕਾਰ ਦੇ ਕੋਲ ਹੈ, ਪਰ ਐਲਜੀ ਨੇ ਸਰਕਾਰ ਦੇ ਨਾਲ ਸਲਾਹ ਕੀਤੇ ਬਿਨਾਂ ਹੀ ਮੈਂਬਰਾਂ ਦੀ ਨਿਯੁਕਤੀ ਕਰ ਦਿੱਤੀ ਹੈ। ਤੁਹਾਨੂੰ ਦੱਸ ਦਈਏ ਕਿ supreme court ਨੇ ਪਿਛਲੇ ਸਾਲ ਇਸ ਮਾਮਲੇ ਦੇ ਵਿੱਚ ਕਿਹਾ ਸੀ ਕਿ ਐਲਜੀ ਦੇ ਕੋਲ ਅਧਿਕਾਰ ਦਾ ਮਤਲਬ ਹੈ ਕਿ ਉਹ ਨਗਰ ਨਿਗਮ ਨੂੰ ਅਸਥਿਰ ਕਰ ਸਕਦੇ ਨੇ। ਐਮਸੀਡੀ ਦੇ ਢਾਈ ਸੌ ਚੁਣੇ ਹੋਏ ਮੈਂਬਰ ਨੇ ਅਤੇ ਦਸ ਨਾਮਜ਼ਦ ਮੈਂਬਰ।